ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਆਬਾਦੀ ਦੇ ਵਿੱਚ ਬਣਿਆ ਹੋਇਆ ਜੀ। ਐਂਟਰੀ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ, ਉਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਹਨ। ਗੱਡੀ ਘਰ ਦੇ ਅੰਦਰ ਲੱਗਦੀ ਹੈ ਜੀ। ਘਰ ਦੋ ਮੰਜ਼ਿਲ ਬਣਿਆ ਹੋਇਆ। ਤੁਹਾਨੂੰ ਪਹਿਲਾਂ ਨਿਚਲੀ ਮੰਜ਼ਿਲ ਸਾਰੀ ਦਿਖਾ ਦਿੰਨੇ ਆ। ਆਹ ਜੀ ਲੋਬੀ ਏਰੀਆ ਬਣਿਆ ਹੋਇਆ। ਲੋਬੀ ਏਰੀਆ ਦੇ ਨਾਲ ਹੀ ਦੋ ਕਮਰੇ ਬਣੇ ਹੋਏ ਹਨ ਤੇ ਇੱਕ ਸਾਈਡ ਤੇ ਕਿਚਨ ਬਣਾਈ ਹੋਈ ਹੈ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਪਹਿਲਾਂ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਜੀ। ਕਿਚਨ ਵਿੱਚ ਇੱਕ ਵਿੰਡੋ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਦੀਵਾਰ ਤੇ ਟਾਇਲ ਲੱਗੀ ਹੋਈ ਹੈ ਕਿਚਨ ਵਿੱਚ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਜੀ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਇਹਦੇ ਨਾਲ ਹੀ ਪੂਜਾ ਰੂਮ ਬਣਿਆ ਹੋਇਆ। ਪੂਜਾ ਰੂਮ ਅਟੈਚ ਬਣਿਆ ਰੂਮ ਦੇ ਨਾਲ। ਆਹ ਦੇਖੋ ਜੀ, ਇਹ ਪੂਜਾ ਰੂਮ ਬਣਿਆ ਜੀ। ਤੇ ਇਹਦੇ ਨਾਲ ਹੀ ਵਾਸ਼ਿੰਗ ਏਰੀਆ ਬਣਾਇਆ ਹੋਇਆ, ਜਿਹੜਾ ਕਿ ਦੋਨੋਂ ਕਮਰਿਆਂ ਦੇ ਨਾਲ ਅਟੈਚ ਹੈ। ਵਾਸ਼ਿੰਗ ਏਰੀਆ 'ਚ ਦੀਵਾਰ ਤੇ ਟਾਇਲ ਲੱਗੀ ਹੋਈ ਹੈ ਤੇ ਨਾਲ ਹੀ ਦੂਜੇ ਕਮਰੇ ਦੇ ਬੈਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਇਹ ਵਾਸ਼ਰੂਮ ਦੋਨੋਂ ਕਮਰਿਆਂ ਦੇ ਨਾਲ ਅਟੈਚ ਹੋ ਜਾਂਦਾ ਹੈ। ਦੂਜੇ ਕਮਰੇ ਤੇ ਵੀ ਰਸਤਾ ਆ ਜਾਂਦਾ ਹੈ। ਆਹ ਜੀ ਦੂਜਾ ਕਮਰਾ ਬਣਿਆ ਹੋਇਆ ਜੀ। ਇਹ ਵੀ ਕਮਰਾ ਪਹਿਲੇ ਕਮਰੇ ਵਾਂਗੂ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਸਾਰਾ। ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਤੁਹਾਨੂੰ ਬੋਲ ਕੇ ਵੀ ਦੱਸ ਦਿੰਨੇ ਆ ਜੀ। ਅਠਾਨਵੇਂ ਅੱਠ ਸੌ ਸਤਾਸੀ ਸਤਵੰਜਾ ਪੰਜ ਸੌ ਚੁਰਾਸੀ, ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਘਰ ਦੇ ਰੇਟ ਦੀ ਗੱਲ ਕਰਨੀ ਹੋਵੇ ਜਾਂ ਲੋਕੇਸ਼ਨ ਦੀ ਗੱਲ ਕਰਨੀ ਹੋਵੇ ਤਾਂ ਮਾਲਕਾਂ ਨੂੰ ਫੋਨ ਕਰ ਸਕਦੇ ਹੋ। ਬਾਕੀ ਤੁਹਾਨੂੰ ਰੇਟ ਵੀ ਦੱਸ ਦੇਣੇ, ਲੋਕੇਸ਼ਨ ਵੀ ਦੱਸ ਦਿੰਦੇ ਆ ਜੀ ਅਸੀਂ। ਇਹ ਘਰ ਜੀ ਸਰਪੰਚ ਕਲੋਨੀ, ਜਮਾਲਪੁਰ, ਚੰਡੀਗੜ੍ਹ ਰੋਡ, ਲੁਧਿਆਣਾ ਵਿੱਚ ਬਣਿਆ ਹੋਇਆ। ਜਗ੍ਹਾ ਜਿਹੜੀ ਹੈ ਘਰ ਦੀ ਉਹ ਸੌ ਗਜ ਹੈ। ਡਿਮਾਂਡ ਜਿਹੜੀ ਹੈ ਘਰ ਦੀ ਉਹ ਬੱਤੀ ਲੱਖ ਰੁਪਈਆ ਜੀ।
ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਸ਼ਹਿਰਾਂ ਦੇ ਮੁਤਾਬਿਕ ਘਰਾਂ ਦੀ ਪਲੇਲਿਸਟ ਬਣਾਈ ਹੋਈ ਹੈ। ਤੁਹਾਨੂੰ ਜਿਹੜੇ ਸ਼ਹਿਰ ਵਿੱਚ ਘਰ ਜਾਂ ਕੋਠੀ ਚਾਹੀਦੀ ਹੋਵੇ, ਤੁਸੀਂ YouTube channel ਤੇ ਜਾ ਕੇ ਪਲੇਲਿਸਟ ਖੋਲ੍ਹ ਕੇ ਉਹ 'ਚ ਆਪਣੇ ਸ਼ਹਿਰ ਦੀ ਪਲੇਲਿਸਟ ਖੋਲ੍ਹ ਕੇ ਤੁਸੀਂ ਘਰ ਜਾਂ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਹ ਜੀ ਦੂਜੀ ਮੰਜ਼ਿਲ ਬਣੀ ਹੋਈ ਹੈ। ਦੂਜੀ ਮੰਜ਼ਿਲ 'ਤੇ ਇੱਕ ਹਾਲ ਕਮਰਾ ਬਣਿਆ ਹੋਇਆ, ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ। ਆਹ ਦੇਖੋ ਜੀ, ਆਹ ਹਾਲ ਕਮਰਾ ਬਣਿਆ ਹੋਇਆ, ਆਹ ਵਾਸ਼ਰੂਮ ਬਣਿਆ ਅਟੈਚ। ਵਾਸ਼ਰੂਮ ਦੇ ਨਾਲ ਵਾਸ਼ਿੰਗ ਏਰੀਆ ਬਣਿਆ ਹੋਇਆ। ਦੀਵਾਰ ਤੇ ਸਾਰੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਟੂਟੀਆਂ ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਬਾਕੀ ਤੁਸੀਂ ਸਾਰਾ ਵੀਡੀਓ ਵਿੱਚ ਦੇਖ ਹੀ ਰਹੇ ਹੋ ਜੀ। ਬਾਕੀ ਤੁਹਾਨੂੰ ਗਲੀ ਦਾ ਵੀ ਸਾਰਾ ਵਿਊ ਦਿਖਾ ਦਿੰਨੇ ਆ। ਆਬਾਦੀ ਦੇ ਵਿੱਚ ਘਰ ਬਣਿਆ ਹੋਇਆ, ਪ੍ਰੋਪਰ ਸਾਰੇ ਪਾਸੇ ਰਿਹਾਇਸ਼ਾਂ ਹੈਗੀਆਂ। ਤੁਹਾਨੂੰ ਬਾਹਰਲੇ ਪਾਸੋਂ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਜੀ ਗਲੀ ਦਾ ਵਿਊ। ਤੇ ਤੀਜੀ ਮੰਜ਼ਿਲ ਜਾਣ ਲਈ ਵੀ ਪੌੜੀਆਂ ਉੱਪਰ ਚੜ੍ਹਦੀਆਂ ਹਨ ਤੇ ਤੀਜੀ ਮੰਜ਼ਿਲ ਤੇ ਇੱਕ ਕਮਰਾ ਬਣਿਆ ਹੋਇਆ ਸ਼ੈੱਡ ਵਾਲਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।